ਅਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਨੂੜ ਦਫ਼ਤਰ ਵਿਖੇ ਬੈਠੇ ਹਾਂ। ਚੋਣਾਂ ਦਾ ਸਮਾਂ, ਸਾਡੇ ਜਿਹੜੇ ਕਾਂਗਰਸ ਦੇ ਲੋਕ ਸਭਾ ਦੇ ਕੈਂਡੀਡੇਟ ਹੈ ਧਰਮਵੀਰ ਗਾਂਧੀ ਜੀ, ਮੈਂ ਤੁਹਾਨੂੰ ਸਾਰੇ ਵਰਕਰਾਂ ਨੂੰ, ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਚੌਦਾਂ ਤਰੀਕ ਨੂੰ ਇੱਕ ਵਜੇ ਡਾਕਟਰ ਧਰਮਵੀਰ ਗਾਂਧੀ ਜੀ ਬਨੂੜ ਅਨਾਜ ਮੰਡੀ ਵਿਖੇ ਆਪਣਾ ਜਿਹੜਾ ਚੋਣ ਦਫ਼ਤਰ ਉਹ ਖੋਲ੍ਹਣ ਜਾ ਰਹੇ ਹੈ। ਮੇਰੀ ਬੇਨਤੀ ਹੈ ਸਾਰੇ ਕਾਂਗਰਸੀ ਵਰਕਰਾਂ ਨੂੰ ਤੇ ਵੀ ਸਾਰਿਆਂ ਨੇ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਬਨੂੜ ਆਪਣਾ ਅਨਾਜ ਮੰਡੀ ਦੇ ਵਿੱਚ ਸਤਵੰਜਾ ਨੰਬਰ ਦੁਕਾਨ ਹੈ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਉਹਦੇ ਵਿੱਚ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਵੀ ਪਹੁੰਚਣਗੇ, ਡਾਕਟਰ ਧਰਮਵੀਰ ਗਾਂਧੀ ਜੀ ਵੀ ਪਹੁੰਚਣਗੇ। ਤੇ ਕੱਲ੍ਹ ਨੂੰ, ਮਤਲਬ ਤੇਰਾਂ ਤਰੀਕ ਨੂੰ, ਅਹ, ਜਿਹੜੀ ਡਾਕਟਰ ਗਾਂਧੀ ਦੀ ਟੀਮ ਹੈ ਉਹ ਆਏਗੀ। ਆ ਕੇ ਅਸੀਂ ਵੀ ਇੱਥੇ ਨਾਲ ਜਿਹੜੀ ਬੈਠਾਂਗੇ, ਜਿਹੜੀ ਬਨੂੜ ਦੀ ਟੀਮ ਹੈ, ਬਨੂੜ ਸ਼ਹਿਰੀ ਦੀ ਟੀਮ ਹੋ ਗਈ, ਬਨੂੜ ਦਿਹਾਤੀ ਦੀ ਟੀਮ ਹੋ ਗਈ, ਸਾਰਿਆਂ ਨੇ ਬੈਠ ਕੇ ਤੇਰਾਂ ਤਰੀਕ ਨੂੰ ਸੁਨੇਹੇ ਲਾਣੇ ਆ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਵਾਰਡਾਂ ਦੇ ਵਿੱਚ। ਇੱਕ ਇੱਕ ਵਰਕਰ ਨੂੰ ਸੁਨੇਹਾ ਲਾਇਆ ਜਾਏਗਾ ਤੇ ਜਿਹੜੇ ਵੀ ਕਾਂਗਰਸ ਨੂੰ ਪਿਆਰ ਕਰਦੇ ਨੇ ਤੇ ਜਿਹੜੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਚੌਦਾਂ ਤਰੀਕ ਨੂੰ ਇੱਕ ਵਜੇ ਅਨਾਜ ਮੰਡੀ ਬਨੂੜ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।